ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਗੋਦ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਾਣੀ ਦੇ ਅੰਮ੍ਰਿਤ ਨੂੰ ਆਪਣੇ ਹਿਰਦਿਆਂ ਵਿੱਚ ਵਸਾ ਰਹੇ ਹੋ, ਦਾਸ ਕੀ ਫਤਿਹ ਪ੍ਰਵਾਨ ਕਰੋ। ਪ੍ਰੇਮ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਪਜੀ ਸਾਹਿਬ ਜੀ ਕੀ ਬਾਣੀ ਰੋਜ਼ ਸਵੇਰ ਉੱਠ ਕਰਕੇ ਪੜ੍ਹਦੇ। ਆਪਾਂ ਪਿਛਲੇ ਵਾਰ ਜਦੋਂ ਸੰਗਰਾਂਦ ਨੂੰ ਮੇਲੇ ਪਾਏ ਸਨ, ਉਦੋਂ ਵਿਚਾਰ ਕੀਤੀ ਸੀ ਵੀ ਪ੍ਰੇਮ ਨੂੰ ਜੀਵਨ ਵਿੱਚ ਕਿਵੇਂ ਵਸਾਉਣਾ ਹੈ। ਹੁਣ ਆਪਾਂ ਜਦੋਂ ਬਾਣੀ ਪੜ੍ਹ ਰਹੇ ਹਾਂ, ਸਾਨੂੰ ਕਈ ਲੋਕ ਆ ਕੇ ਮਿਲਦੇ ਨੇ ਵੀ ਸਾਨੂੰ ਬਾਣੀ ਸਮਝ ਨਹੀਂ ਆਉਂਦੀ। ਕਈ ਕਹਿੰਦੇ ਨੇ ਬਾਣੀ ਪੜ੍ਹਨੀ ਪਤਾ ਨਹੀਂ ਕਿੰਨੀ ਕੁ ਕਠਿਨ ਹੈ, ਪਰ ਜੋ ਅਸਲ ਭਾਵ ਹੈ, ਜੋ ਅਸਲ ਗੱਲ ਹੈ, ਬਾਣੀ ਪੜ੍ਹਨੀ ਬਹੁਤ ਸੌਖੀ ਹੈ, ਬਾਣੀ ਸਮਝਣੀ ਬਹੁਤ ਸੌਖੀ ਹੈ। ਇੱਕ ਉਹ ਸਮਾਂ ਸੀ ਜਦੋਂ ਰਾਮ ਦਾ ਨਾਮ ਲੈਣ ਵਾਲੇ ਦੀ ਜੀਭ ਨੂੰ ਕੱਟ ਦਿੱਤਾ ਜਾਂਦਾ ਸੀ ਵੀ ਤੇਰੀ ਜਾਤ ਨੀਵੀਂ ਹੈ, ਤੂੰ ਰਾਮ ਦਾ ਨਾਮ ਨਹੀਂ ਲੈ ਸਕਦਾ। ਇੱਕ ਉਹ ਸਮਾਂ ਸੀ ਜਦੋਂ ਕਿਸੇ ਦੇ ਕੰਨ ਵਿੱਚ ਵੀ ਰਾਮ ਦਾ ਨਾਮ ਪੈ ਜਾਂਦਾ, ਉਹਦੇ ਕੰਨ ਵਿੱਚ ਸਿੱਕਾ ਘਾਲ ਕੇ ਪਾ ਦਿੱਤਾ ਜਾਂਦਾ ਸੀ ਵੀ ਤੈਨੂੰ ਹੱਕ ਨਹੀਂ ਹੈ ਰਾਮ ਦਾ ਨਾਮ ਸੁਣਨ ਵਾਸਤੇ। ਅਗਰ ਆਪਾਂ ਅੱਜ ਦਾ ਸਮਾਂ ਵੇਖੀਏ, ਸਾਡੇ ਘਰਾਂ ਵਿੱਚ ਗੁਟਕੇ ਸਾਹਿਬ ਨੇ, ਹਰ ਕੁਛ ਕੁਛ ਦੂਰੀ ਤੇ ਆਪਾਂ ਵੇਖੀਏ ਆਪਣੇ ਇਲਾਕੇ ਵਿੱਚ ਗੁਰਦੁਆਰਾ ਸਾਹਿਬ ਨੇ, ਜਿੱਥੇ ਤੁਸੀਂ ਜਾ ਕੇ ਬਾਣੀ ਪੜ੍ਹ ਸਕਦੇ ਹੋ, ਬਾਣੀ ਸਰਵਣ ਕਰ ਸਕਦੇ ਹੋ। ਬਾਣੀ ਪੜ੍ਹਨੀ ਅਸਲੀਅਤ ਜੇ ਬਹੁਤ ਸੌਖੀ ਹੈ। ਬਾਣੀ ਨੂੰ ਸ਼ਬਦ ਸ਼ਬਦ ਕਰਕੇ ਪੜ੍ਹਿਆ ਜਾਏ ਤੇ ਸ਼ਬਦ ਸ਼ਬਦ ਸਾਡੇ ਨੂੰ ਸਮਝ ਆਉਂਦਾ। ਆਪਾਂ ਜਦੋਂ ਜਪਜੀ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ ਦੀ ਸ਼ੁਰੂਆਤ ਇੱਕ ਓੰਕਾਰ ਦੇ ਨਾਲ ਹੁੰਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ੁਰੂਆਤ ਇੱਕ ਓੰਕਾਰ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਰਦੇ ਨੇ। ਅੱਜ ਦਾ ਸਾਡਾ ਜੋ ਵਿਸ਼ਾ ਹੈ ਉਹ ਇੱਕ ਓੰਕਾਰ ਹੀ ਹੈ, ਵੀ ਆਪਾਂ ਸਮਝੀਏ ਵੀ ਇੱਕ ਓੰਕਾਰ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹ ਰਹੇ ਨੇ। ਇਹ ਸਮਝਣਾ ਸਾਡੇ ਵਾਸਤੇ ਜ਼ਰੂਰੀ ਹੈ, ਕਿਉਂਕਿ ਜਦੋਂ ਤੱਕ ਪਹਿਲੀ ਪੌੜੀ ਤੇ ਪੈਰ ਨਹੀਂ ਰੱਖਾਂਗੇ, ਦੂਜੀ ਪੌੜੀ ਤੇ ਜਾ ਨਹੀਂ ਪਾਵਾਂਗੇ। ਪਹਿਲੀ ਪੌੜੀ ਹੈ ਇੱਕ ਓੰਕਾਰ। ਇੱਕ ਓੰਕਾਰ ਦਾ ਆਪਾਂ ਸਾਰੇ ਲਗਭਗ ਅਰਥ ਜਾਣਦੇ ਹਾਂ ਵੀ ਰੱਬ ਪਰਮਾਤਮਾ ਅਕਾਲ ਪੁਰਖ ਇੱਕ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਅਕਾਲ ਪੁਰਖ ਇੱਕ ਦੀ ਗੱਲ ਕਰ ਰਹੇ ਨੇ, ਉਦੋਂ ਉਹ ਕਹਿ ਰਹੇ ਨੇ ਵੀ ਦੁਨੀਆ ਤੇ ਜਿੰਨੇ ਵੀ ਪੀਰ ਪੈਗੰਬਰ ਦੇਵੀ ਦੇਵਤੇ ਨੇ ਸਭ ਸਤਿਕਾਰਯੋਗ ਨੇ, ਪਰ ਪੂਜਣਯੋਗ ਇੱਕੋ ਇੱਕ ਅਕਾਲ ਪੁਰਖ ਹੈ ਜਿਨ੍ਹਾਂ ਨੇ ਦੇਵੀ ਦੇਵਤਿਆਂ ਨੂੰ ਵੀ ਬਣਾਇਆ।
ਦੇਖੋ, ਰਸਤੇ ਵੱਖ-ਵੱਖ ਹੋ ਸਕਦੇ ਨੇ। ਹੋ ਸਕਦਾ ਹੈ ਕੋਈ ਮੰਦਿਰ ਜਾ ਕੇ ਰੱਬ ਨੂੰ ਪਾਣਾ ਚਾਹੁੰਦਾ ਹੋਵੇ, ਹੋ ਸਕਦਾ ਹੈ ਕੋਈ ਗੁਰਦੁਆਰਾ ਆ ਕੇ ਰੱਬ ਨੂੰ ਪਾਣਾ ਚਾਹੁੰਦਾ ਹੋਵੇ, ਹੋ ਸਕਦਾ ਹੈ ਕੋਈ ਮਸਜਿਦ ਵਿੱਚ ਜਾ ਕੇ ਰੱਬ ਨੂੰ ਪਾਣਾ ਚਾਹੁੰਦਾ ਹੋਵੇ, ਹੋ ਸਕਦਾ ਹੈ ਕੋਈ ਗਿਰਜਾ ਘਰ ਵਿੱਚ ਜਾ ਕੇ, ਚਰਚ ਵਿੱਚ ਜਾ ਕੇ ਰੱਬ ਨੂੰ ਪਾਣਾ ਚਾਹੁੰਦਾ ਹੋਵੇ। ਰਸਤੇ ਵੱਖ-ਵੱਖ ਹੋ ਸਕਦੇ ਨੇ, ਪਰ ਮੰਜ਼ਿਲ ਜਿਹੜੀ ਹੈ ਉਹ ਇੱਕ ਹੈ। ਮੰਜ਼ਿਲ ਸਾਰਿਆਂ ਨੂੰ ਕੀ ਚਾਹੀਦਾ ਜੀ? ਮਨ ਦੀ ਸ਼ਾਂਤੀ ਚਾਹੀਦੀ। ਉਹ ਮਨ ਦੀ ਸ਼ਾਂਤੀ ਰੱਬੀ ਗੁਣਾਂ ਦੇ ਨਾਲ ਸਾਡੇ ਜੀਵਨ ਵਿੱਚ ਆਉਂਦੀ ਹੈ। ਜੋ ਇੱਕ ਓੰਕਾਰ ਹੈ, ਉਹ ਸਾਨੂੰ ਸਿਖਾਉਣਾ ਚਾਹ ਰਿਹਾ ਹੈ ਵੀ ਦੁਨੀਆ ਵਿੱਚ ਜੋ ਵੀ ਹੈ ਉਹ ਇੱਕ ਪਰਮਾਤਮਾ ਦਾ ਹੈ, ਉਹ ਇੱਕ ਪਰਮਾਤਮਾ ਦੇ ਕੋਲੋਂ ਬਣਿਆ ਹੋਇਆ ਹੈ ਤੇ ਉਸ ਇੱਕ ਪਰਮਾਤਮਾ ਦੀ ਜੋਤ ਸਾਡੇ ਸਾਰਿਆਂ ਵਿੱਚ ਵਸਦੀ ਹੈ। ਜੋ ਆਪਾਂ ਪੜ੍ਹਦੇ ਹਾਂ, ਘਟ ਘਟ ਅੰਦਰ ਵਸੈ ਨਿਰੰਕਾਰ। ਦੁਨੀਆ ਵਿੱਚ ਜਿੰਨਾ ਵੀ ਵਸਤੂ ਹੈ, ਜਿੰਨੇ ਮਿੱਟੀ ਦੇ ਕਣ ਕਣ ਨੇ, ਉਹਨਾਂ ਵਿੱਚ ਵੀ ਪਰਮਾਤਮਾ ਦਾ ਵਾਸ ਹੈ ਤੇ ਉਹ ਇੱਕੋ ਇੱਕ ਅਕਾਲ ਪੁਰਖ ਪਰਮਾਤਮਾ ਹੈ ਜਿਨੇ ਇਸ ਦੁਨੀਆ, ਇਸ ਸ੍ਰਿਸ਼ਟੀ ਨੂੰ ਬਣਾਇਆ ਹੈ। ਅਗਰ ਆਪਾਂ ਉਸ ਅਕਾਲ ਪੁਰਖ ਨੂੰ ਵਿਚਾਰਦੇ ਹਾਂ, ਉਸ ਅਕਾਲ ਪੁਰਖ ਦੀ ਗੱਲ ਕਰਦੇ ਹਾਂ, ਤੇ ਸਾਡਾ ਜੀਵਨ ਸਵਰਗੀ ਜੀਵਨ ਬਣਦਾ ਜਾਂਦਾ। ਅਗਰ ਆਪਾਂ ਅੱਜ ਵਿਚਾਰ ਕਰੀਏ ਇੱਕ ਓੰਕਾਰ, ਅਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੀ ਵੇਖੋ, ਉਹਦੇ ਵਿੱਚ ਏਕਤਾ ਹੈ। ਗੁਰੂ ਸਾਹਿਬ ਮਹਾਰਾਜ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ, ਪਰ ਸਾਰਿਆਂ ਦੀ ਜੋ ਧੁਨ ਹੈ ਉਹ ਇੱਕ ਹੈ। ਅੱਜ ਆਪਾਂ ਇਹ ਵਿਚਾਰ ਕਰੀਏ ਵੀ ਸਾਡੇ ਵਿੱਚ ਵੀ ਏਕਤਾ ਆਏ। ਅਗਰ ਸਾਡੇ ਵਿੱਚ ਏਕਤਾ ਆਏਗੀ ਤੇ ਅਸੀਂ ਵੀ ਇੱਕ ਓੰਕਾਰ ਬਣਦੇ ਜਾਵਾਂਗੇ, ਜਦੋਂ ਸਾਰੇ ਇੱਕ ਮਿੱਕ ਹੋ ਜਾਵਾਂਗੇ। ਸਾਡੇ ਪੰਥ ਵਿੱਚ ਅਤੀ ਸਤਿਕਾਰਯੋਗ ਦਲ ਪੰਥ ਚੱਲ ਰਹੇ ਨੇ, ਸੰਪਰਦਾਵਾਂ, ਟਕਸਾਲਾਂ, ਕਾਲਜ, ਸਾਰੇ ਆਪਣੋ ਆਪ ਆਪਣੇ ਤਰੀਕੇ ਦੇ ਨਾਲ ਗੁਰਮਤਿ ਦੀ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਪਰ ਜਦੋਂ ਤੱਕ ਆਪਾਂ ਇਕੱਤਰਿਤ ਹੋ ਕੇ ਇੱਕ ਨਹੀਂ ਹੁੰਦੇ, ਉਦੋਂ ਤੱਕ ਗੁਰਮਤਿ ਦਾ ਪ੍ਰਚਾਰ ਅਸਲ ਭਾਵ ਵਿੱਚ ਨਹੀਂ। ਜਦੋਂ ਏਕਤਾ ਇੱਕ ਜੀਵਨ ਵਿੱਚ, ਇੱਕ ਸਮਾਜ ਵਿੱਚ, ਇੱਕ ਸੰਪਰਦਾ ਵਿੱਚ, ਇੱਕ ਪੰਥ ਵਿੱਚ ਆਉਂਦੀ ਹੈ, ਪੰਥ ਤੋਂ ਭਾਵ ਹੀ ਰਸਤਾ ਹੈ। ਰਸਤੇ ਅਗਰ ਇੱਕ ਤੇ ਜਾਵਾਂਗੇ ਤੇ ਮੰਜ਼ਿਲ ਉੱਤੇ ਪਹੁੰਚਾਂਗੇ। ਅਗਰ ਬਦ ਦੁਬਾਰਾ ਦੁਬਾਰਾ ਰਸਤੇ ਬਦਲਦੇ ਰਹਾਂਗੇ ਤੇ ਮੰਜ਼ਿਲ ਉੱਤੇ ਕਦੀ ਪਹੁੰਚ ਨਹੀਂ ਪਾਵਾਂਗੇ। ਅਗਰ ਆਪਾਂ ਚਾਹੁੰਦੇ ਹਾਂ ਵੀ ਅਸੀਂ ਅੰਮ੍ਰਿਤਸਰ ਪਹੁੰਚਣਾ ਹੈ, ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚਣਾ ਹੈ, ਤੇ ਸਾਨੂੰ ਇੱਕ ਰਸਤਾ ਚੁਣਨਾ ਪਏਗਾ, ਉਸ ਰਸਤੇ ਉੱਤੇ ਚੱਲਣਾ ਪਏਗਾ ਤੇ ਅਸੀਂ ਅੰਮ੍ਰਿਤਸਰ ਸਾਹਿਬ ਪਹੁੰਚ ਸਕਦੇ ਹਾਂ। ਹੋ ਸਕਦਾ ਅਸੀਂ ਅੰਬਾਲੇ ਨੂੰ ਹੋ ਕਰਕੇ ਜਾਈਏ, ਹੋ ਸਕਦਾ ਅਸੀਂ ਪਟਿਆਲੇ ਨੂੰ ਹੋ ਕਰਕੇ ਜਾਈਏ, ਹੋ ਸਕਦਾ ਕੋਈ ਹੋਰ ਕਿਸੇ ਰਸਤੇ ਤੋਂ ਜਾਏ। ਰਸਤੇ ਬਹੁਤ ਅਨੇਕ ਹੋ ਸਕਦੇ ਨੇ, ਪਰ ਜਿਹੜੀ ਮੰਜ਼ਿਲ ਹੈ ਉਹ ਇੱਕ ਹੋਏਗੀ। ਪਰ ਇੱਕ ਹੋਰ ਗੱਲ ਸਮਝਣ ਵਾਲੀ ਹੈ, ਅਗਰ ਰਸਤੇ ਹੀ ਬਦਲਦੇ ਰਹਾਂਗੇ ਤੇ ਮੰਜ਼ਿਲ ਉੱਤੇ ਕਦੀ ਪਹੁੰਚ ਨਹੀਂ ਪਾਵਾਂਗੇ।
ਅੱਜ ਸਾਡੇ ਵਿੱਚ ਇਹ ਕਮੀ ਹੈ, ਖਾਲਸਾ ਜੀ ਬੜੇ ਦੁੱਖ ਦੇ ਨਾਲ ਕਹਿ ਰਹੇ ਹਾਂ, ਸਾਡੇ ਪੰਥ ਵਿੱਚ ਇਹ ਬਹੁਤ ਵੱਡੀ ਕਮੀ ਹੈ। ਅਸੀਂ ਐਤਵਾਰ ਨੂੰ ਗੁਰਦੁਆਰਾ ਸਾਹਿਬ ਆਉਂਦੇ ਹਾਂ, ਮੰਗਲਵਾਰ ਨੂੰ ਤੇਲ ਚੜਾਉਂਦੇ ਹਾਂ, ਵੀਰਵਾਰ ਨੂੰ ਪੀਰਾਂ ਦੇ ਮੱਥਾ ਟੇਕਦੇ ਹਾਂ ਤੇ ਜਾ ਕੇ ਭਾਲਦੇ ਹਾਂ ਸੁੱਖ। ਵੇਖੋ, ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੈ, ਉਹ ਸਭ ਸਤਿਕਾਰਯੋਗ, ਪਰ ਜਿਹੜਾ ਰਸਤਾ ਹੈ ਉਹ ਇੱਕ ਫੜਨਾ ਪਏਗਾ। ਇੱਕ ਰਸਤੇ ਦੇ ਨਾਲ ਹੀ ਅਗਰ ਆਪਾਂ ਚੱਲਾਂਗੇ ਤਾਂ ਉਸ ਅਕਾਲ ਪੁਰਖ ਤੱਕ ਪਹੁੰਚ ਪਾਵਾਂਗੇ। ਉਸ ਏਕਤਾ ਦੀ ਲੋੜ ਹੈ ਤੇ ਜਦੋਂ ਏਕਤਾ ਸਾਡੇ ਵਿੱਚ ਆਏਗੀ, ਉਹ ਪ੍ਰੇਮ ਦਾ ਵਾਸੇ ਨੂੰ ਲੈ ਕਰਕੇ ਆਏਗੀ। ਜਦੋਂ ਏਕਤਾ ਸਾਡੇ ਸਾਰਿਆਂ ਵਿੱਚ ਆਏਗੀ, ਉਸ ਪ੍ਰੇਮ ਦੇ ਵਾਸੇ ਨੂੰ ਲੈ ਕਰਕੇ ਆਏਗੀ ਤੇ ਪ੍ਰੇਮ ਦੇ ਨਾਲ ਹੀ ਅਸੀਂ ਬਾਣੀ ਨੂੰ, ਗੁਰਮਤ ਨੂੰ ਆਪਣੇ ਜੀਵਨ ਵਿੱਚ ਵਸਾ ਕਰਕੇ ਪਾ ਪਾਵਾਂਗੇ। ਗੁਰੂ ਨੂੰ ਮੰਨਣ ਵਾਲੇ ਬਹੁਤ ਨੇ, ਪਰ ਗੁਰੂ ਦੀ ਮੰਨਣ ਵਾਲੇ ਬਹੁਤ ਘੱਟ ਨੇ। ਆਪਾਂ ਗੁਰੂ ਨੂੰ ਤਾਂ ਜ਼ਰੂਰ ਮੰਨਦੇ ਹਾਂ, ਪਰ ਗੁਰੂ ਦੀ ਵੀ ਮੰਨਣੀ ਸ਼ੁਰੂ ਕਰੀਏ। ਬਾਣੀ ਪੜ੍ਹਨ ਦਾ ਭਾਵ ਹੀ ਆ ਹੈ। ਅਗਰ ਆਪਾਂ ਕਹਿੰਦੇ ਆ ਨਿਤਨੇਮ, ਤੇ ਨਿਤਨੇਮ ਦੇ ਪੰਜ ਸਟੈਪ ਨੇ, ਪੰਜ ਪੌੜੀਆਂ ਨੇ। ਸਭ ਤੋਂ ਪਹਿਲਾ ਹੈ ਬਾਣੀ ਉੱਤੇ ਵਿਸ਼ਵਾਸ ਕਰਨਾ। ਜਦੋਂ ਤੱਕ ਬਾਣੀ ਉੱਤੇ ਵਿਸ਼ਵਾਸ ਨਹੀਂ, ਉਦੋਂ ਤੱਕ ਬਾਣੀ ਪੜ੍ਹਨ ਦਾ ਵੀ ਫਾਇਦਾ ਨਹੀਂ। ਸਭ ਤੋਂ ਪਹਿਲਾਂ ਬਾਣੀ ਪ੍ਰਤੀ ਵਿਸ਼ਵਾਸ ਪੈਦਾ ਕਰਨਾ ਹੈ ਵੀ ਦੁਨੀਆ ਵਿੱਚ ਜੋ ਵੀ ਹੋਏਗਾ ਉਹ ਇਸ ਬਾਣੀ ਦੀ ਕਿਰਪਾ ਦੇ ਨਾਲ ਹੋਏਗਾ। ਸਾਨੂੰ ਜੀਵਨ ਵਿੱਚ ਕੁਝ ਵੀ ਪ੍ਰਾਪਤ ਹੋਏਗਾ ਤੇ ਉਹ ਅਕਾਲ ਪੁਰਖ ਖੁਦ ਖੁਦਾ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਏਗਾ, ਬਾਣੀ ਪੜ੍ਹ ਕਰਕੇ ਪ੍ਰਾਪਤ, ਸਮਝ ਕਰਕੇ ਪ੍ਰਾਪਤ ਹੋਏਗਾ। ਜਦੋਂ ਆਪਾਂ ਬਾਣੀ ਉੱਤੇ ਵਿਸ਼ਵਾਸ ਕਾਇਮ ਕਰ ਲਵਾਂਗੇ, ਅਸੀਂ ਦਰ ਦਰ ਤੇ ਭਟਕਣਾ ਛੱਡ ਦਵਾਂਗੇ। ਜਦੋਂ ਸਾਡਾ ਬਾਣੀ ਉੱਤੇ ਵਿਸ਼ਵਾਸ ਪੈਦਾ ਹੋ ਜਾਏਗਾ, ਉਦੋਂ ਅਸੀਂ ਇੱਕ ਓੰਕਾਰ ਦੇ ਨਾਲ ਆਪਣੇ ਆਪ ਜੁੜਦੇ ਜਾਵਾਂਗੇ। ਹੁਣ ਬਾਣੀ ਉੱਤੇ ਵਿਸ਼ਵਾਸ ਕਿਸ ਤਰ੍ਹਾਂ ਪੈਦਾ ਕਰਨਾ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਨਾ ਦਈ ਖਾਲਸੇ ਤਾਹੀ। ਦੁਨੀਆ ਉੱਤੇ ਕੋਈ ਐਸੀ ਵਸਤੂ ਨਹੀਂ ਜੋ ਮੈਂ ਉਸ ਖੁਦ ਖੁਦਾ ਖਾਲਸੇ ਨੂੰ ਨਹੀਂ ਬਖਸ਼ੀ ਹੈ। ਦੁਨੀਆ ਉੱਤੇ ਕੋਈ ਐਸੀ ਵਸਤੂ ਨਹੀਂ। ਤੇ ਸੱਚਾਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਾਰਾ ਕੁਝ ਬਖਸ਼ਿਆ। ਦੁਨੀਆ ਉੱਤੇ ਕੋਈ ਪੀਰ ਪੈਗੰਬਰ ਇਸ਼ਟ ਐਸਾ ਨਹੀਂ ਜਿਹਨੇ ਆਪਣੇ ਵਰਗਾ ਸਰੂਪ ਆਪਣੇ ਚੇਲਿਆਂ ਨੂੰ ਦਿੱਤਾ ਹੋਵੇ। ਦੁਨੀਆ ਉੱਤੇ ਕੋਈ ਇਸ਼ਟ ਪੀਰ ਪੈਗੰਬਰ ਐਸਾ ਨਹੀਂ ਜਿਹਨੇ ਦੁਨੀਆ ਵਾਸਤੇ ਆਪਣੇ ਚਾਰ ਪੁੱਤਰ ਕੁਰਬਾਨ ਕੀਤੇ ਹੋਣ। ਦੁਨੀਆ ਉੱਤੇ ਕੋਈ ਐਸਾ ਇਸ਼ਟ ਦੇਵੀ ਦੇਵਤਾ ਨਹੀਂ ਜਿਹਨੇ ਦੁਨੀਆ ਵਾਸਤੇ, ਸਮਾਜ ਵਾਸਤੇ, ਸੰਸਾਰ ਵਾਸਤੇ ਆਪਣਾ ਘਰ-ਬਾਰ ਛੱਡ ਕੇ ਜਾਣ ਦਾ ਫੈਸਲਾ ਕੀਤਾ ਹੋਵੇ। ਦੁਨੀਆ ਉੱਤੇ ਕੋਈ ਐਸਾ ਇਸ਼ਟ ਦੇਵਤਾ ਨਹੀਂ ਜਿਹਨੇ ਆਪਣੇ ਪਿਤਾ ਨੂੰ ਜਾ ਕੇ ਚਾਂਦਨੀ ਚੌਕ ਵਿੱਚ ਸਿਰ ਕਲਮ ਕਰਾਉਣ ਦੀ ਗੱਲ ਕਹੀ ਹੋਵੇ। ਦੁਨੀਆ ਉੱਤੇ ਕੋਈ ਐਸਾ ਦੇਵੀ ਦੇਵਤਾ ਪੀਰ ਪੈਗੰਬਰ ਨਹੀਂ।
ਅਗਰ ਗੁਰੂ ਸਾਹਿਬ ਸਾਡੇ ਵਾਸਤੇ ਆਪਣੇ ਚਾਰ ਪੁੱਤਰ ਕੁਰਬਾਨ ਕਰ ਸਕਦੇ ਨੇ, ਅਸੀਂ ਗੁਰੂ ਉੱਤੇ ਵਿਸ਼ਵਾਸ ਵੀ ਨਹੀਂ ਕਰ ਸਕਦੇ। ਜਦੋਂ ਬਾਣੀ ਉੱਤੇ ਵਿਸ਼ਵਾਸ ਪੈਦਾ ਹੋ ਜਾਂਦਾ ਨਾ, ਉਦੋਂ ਹਿਰਦਿਆਂ ਵਿੱਚੋਂ ਗੱਲ ਨਿਕਲਦੀ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਬੜੇ ਪ੍ਰੇਮ ਨਾਲ ਪੜੋ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਭਾਵ ਹੈ ਮੇਰਾ ਮੇਰੇ ਅੰਦਰ ਕੁਛ ਹੈ ਹੀ ਨਹੀਂ। ਜਦੋਂ ਵਿਸ਼ਵਾਸ ਹੁੰਦਾ ਨਾ ਜੀ, ਉਦੋਂ ਬੰਦ ਬੰਦ ਕਟਾਏ ਜਾਂਦੇ। ਜਦੋਂ ਵਿਸ਼ਵਾਸ ਹੁੰਦਾ ਉਦੋਂ ਖੋਪੜ ਲਹਾਏ ਜਾਂਦੇ। ਜਦੋਂ ਵਿਸ਼ਵਾਸ ਹੁੰਦਾ ਉਦੋਂ ਚਰਖੜੀਆਂ ਤੇ ਚੜਿਆ ਜਾਂਦਾ ਹੈ। ਵਿਸ਼ਵਾਸ ਦੀ ਗੱਲ ਹੈ। ਹੁਣ ਬਾਣੀ ਉੱਤੇ ਪੱਕਾ ਨਿਸ਼ਚਾ ਹੈ, ਪੱਕਾ ਵਿਸ਼ਵਾਸ ਆਪਾਂ ਕੀਤਾ ਵੀ ਦੁਨੀਆ ਵਿੱਚ ਜੋ ਵੀ ਮਿਲ ਜਾਣਾ ਸਾਨੂੰ ਬਾਣੀ ਤੋਂ ਮਿਲ ਜਾਣਾ ਹੈ। ਹੁਣ ਦੂਜੀ ਨਿਤਨੇਮ ਦੀ ਪੌੜੀ ਆਪਾਂ ਚੜਾਂਗੇ ਪੜਨ ਵਾਲੀ। ਹੁਣ ਬਾਣੀ ਨੂੰ ਪੜਨ ਦਾ ਭਾਵ ਆਪਣੇ ਹਿਰਦਿਆਂ ਵਿੱਚ ਪੈਦਾ ਕਰਨਾ। ਹੁਣ ਬਾਣੀ ਨੂੰ ਪੜਨ ਤੋਂ ਇਹ ਭਾਵ ਨਹੀਂ ਵੀ ਤੁਸੀਂ ਉੱਠ ਗਏ ਤੇ ਬਾਣੀ ਪੜ੍ਹੀ ਜਾਂਦੇ ਆ, ਅਸੀਂ ਪੜ੍ਹੀ ਜਾਂਦੇ ਆ, ਅਸੀਂ ਪੜ੍ਹੀ ਜਾਂਦੇ ਆ। ਬਾਣੀ ਦੇ ਨਾਲ ਪ੍ਰੇਮ ਦੇ ਨਾਲ ਭਾਵ ਹੈ। ਬਾਣੀ ਵਿੱਚ ਲਿਖਿਆ ਗਾਓ ਸੱਚੀ ਬਾਣੀ, ਗਾਣਾ ਹੈ। ਗਾਣ ਤੋਂ ਭਾਵ ਤੁਸੀਂ ਅਗਰ ਕਿਸੇ ਮਸਤ ਮਲੰਗ ਨੂੰ ਵੇਖੋ ਨਾ, ਜਦੋਂ ਗਾਣੇ ਗਾਉਂਦੇ ਨੇ, ਉਹ ਐਨੇ ਗਾਣਿਆਂ ਵਿੱਚ ਰੁੱਝ ਜਾਂਦੇ ਨੇ, ਉਹਨਾਂ ਨੂੰ ਦੁਨੀਆ ਵਿੱਚ ਕੁਝ ਸੁੱਝਦਾ ਨਹੀਂ। ਆਪਾਂ ਬਾਣੀ ਵਿੱਚ ਐਨੇ ਰੁੱਝ ਜਾਈਏ, ਸਾਡੇ ਜਦੋਂ ਮੁਖਾਰਬਿੰਦ ਤੋਂ ਬਾਣੀ ਦੇ ਬੋਲ ਬਾਹਰ ਆਉਣ, ਸਾਡੇ ਹਿਰਦਿਆਂ ਉੱਤੇ ਗੁਰੂ ਨਾਨਕ ਦਾ ਵਾਸ ਹੋ ਜਾਏ। ਜਦੋਂ ਸਾਡੇ ਮੁਖਾਰਬਿੰਦ ਤੋਂ ਸਤਿਨਾਮ ਨਿਕਲੇ, ਵਾਹਿਗੁਰੂ ਨਿਕਲੇ, ਸਾਡੇ ਮਨ ਉੱਤੇ ਗੁਰੂ ਨਾਨਕ ਦੇ ਰੰਗ ਨਾਲ ਰੰਗੇ ਜਾਈਏ। ਰੰਗ ਲਾਗਤ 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 ਹੈ, ਇਹ ਰੰਗ ਇੱਕਦਮ ਨਹੀਂ ਲੱਗਦਾ, ਰੰਗ ਹੌਲੀ ਹੌਲੀ ਲੱਗਦਾ ਹੈ। ਆਪਾਂ ਅੱਜ ਬਾਣੀ ਪੜ੍ਹਦੇ ਹਾਂ ਵੀ ਵਾਹਿਗੁਰੂ ਜੀ ਮੈਂ ਚਾਲੀ ਦਿਨ ਬਾਣੀ ਪੜਾਂਗਾ, ਮੈਨੂੰ ਫਲਾਣੀ ਚੀਜ਼ ਮਿਲ ਜਾਏ। ਅੱਜ ਅਸੀਂ ਬਾਣੀ ਪੜ੍ਹਦੇ ਹਾਂ ਵੀ ਮੈਂ ਇੰਨੇ ਦਿਨ ਗੁਰੂ ਘਰ ਜਾਵਾਂਗਾ, ਮੈਨੂੰ ਫਲਾਣੀ ਚੀਜ਼ ਮਿਲ ਜਾਏ। ਗੁਰੂ ਘਰ ਲੋਭ ਤੇ ਮੋਹ ਨੂੰ ਹਟਾਉਣ ਵਾਸਤੇ ਬਣਾਏ ਗਏ ਸੀ। ਆਪਾਂ ਗੁਰੂ ਘਰ ਆ ਕੇ ਲੋਭ ਤੇ ਮੋਹ ਵਿਖਾ ਰਹੇ। ਬਾਣੀ ਪੜ੍ਹਨ ਤੋਂ ਭਾਵ ਹੈ ਬਾਣੀ ਮੇਰੇ ਜੀਵਨ ਦੀ ਜਾਂਚ ਹੈ, ਬਾਣੀ ਮੇਰੇ ਜੀਵਨ ਵਿੱਚ ਸਭ ਕੁਝ ਹੈ। ਜਦੋਂ ਬਾਣੀ ਉਸ ਭਾਵ ਦੇ ਨਾਲ ਪੜ੍ਹੀ ਜਾਏਗੀ ਉਦੋਂ ਬਾਣੀ ਪੜ੍ਹੀ ਹੈ। ਆਪਾਂ ਅੱਜ ਧੱਕੇ ਦੇ ਨਾਲ ਬਾਣੀ ਪੜ੍ਹ ਰਹੇ ਹਾਂ ਵੀ ਢਾਈ ਵੱਜ ਗਏ ਨੂੰ ਉੱਠ ਕੇ ਬਾਣੀ ਪੜ੍ਹਨੀ।
ਪਰ ਬਾਣੀ ਪ੍ਰੇਮ ਦਾ ਵਿਸ਼ਾ ਹੈ। ਜਦੋਂ ਪ੍ਰੇਮ ਹੈ ਉਦੋਂ ਬਾਣੀ ਚੱਲ ਰਹੀ। ਬਾਣੀ ਅੱਠੋਂ ਪਹਿਰ ਚੌਵੀ ਘੰਟੇ ਤੁਹਾਡੇ ਅੰਦਰ ਚੱਲ ਸਕਦੀ ਹੈ ਅਗਰ ਪ੍ਰੇਮ ਦਾ ਵਿਸ਼ਾ ਬਣ ਜਾਏ। ਦੂਜੀ ਪੌੜੀ ਆਪਾਂ ਚੜ੍ਹੀ ਜੀ, ਆਪਾਂ ਬਾਣੀ ਨੂੰ ਪੜ੍ਹਿਆ। ਬਾਣੀ ਨੂੰ ਪੜ੍ਹਨ ਵਾਲੇ ਬਹੁਤ ਲੋਕ ਨੇ, ਪਰ ਆਪਾਂ ਸਿੱਧਾ ਦੂਜੀ ਪੌੜੀ ਤੇ ਛਾਲ ਮਾਰਦੇ ਹਾਂ, ਇਸ ਕਰਕੇ ਡਿੱਗ ਜਾਂਦੇ। ਇਸ ਕਰਕੇ ਸਾਡੇ ਮਨ ਵਿੱਚ ਆਉਂਦਾ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸਾਨੂੰ ਨੀਂਦ ਆਉਂਦੀ ਹੈ। ਆਮ ਬੀਬੀਆਂ ਜਾਂ ਮੇਰੇ ਵੀਰ ਭੈਣ ਕਹੇ ਕਿਹਾ ਕਰਦੇ ਨੇ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸਾਨੂੰ ਨੀਂਦ ਆਉਂਦੀ ਹੈ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਸਾਨੂੰ ਕੰਮ ਕਾਜ ਯਾਦ ਆਉਂਦੇ ਨੇ, ਆਮ ਕਿਹਾ ਜਾਂਦਾ ਹੈ। ਪਰ ਤੁਸੀਂ ਭਾਗਾਂ ਵਾਲੇ ਹੋ, ਬਾਣੀ ਪੜ੍ਹ ਕੇ ਤੁਹਾਨੂੰ ਨੀਂਦ ਆ ਰਹੀ ਹੈ, ਬਾਣੀ ਤੁਹਾਨੂੰ ਵਿਸ਼ਰਾਮ ਦੇ ਰਹੀ ਹੈ, ਬਾਣੀ ਤੁਹਾਨੂੰ ਇੱਕ ਐਸੀ ਸਟੇਜ ਉੱਤੇ ਲੈ ਕੇ ਜਾ ਰਹੀ ਜਿੱਥੇ ਤੁਹਾਨੂੰ ਨੀਂਦ ਆ ਜਾਂਦੀ। ਦੁਨੀਆ ਉੱਤੇ ਲੋਕ ਐਸੇ ਪਏ ਨੇ ਜੋ ਨੀਂਦ ਦੀਆਂ ਗੋਲੀਆਂ ਖਾਂਦੇ ਨੇ ਤਾਂ ਵੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਬਾਣੀ ਤੁਹਾਡੇ ਮਨ ਨੂੰ ਸ਼ਾਂਤ ਕਰ ਰਹੀ, ਤੁਸੀਂ ਭਾਗਾਂ ਵਾਲੇ ਹੋ। ਹਰ ਇੱਕ ਚੀਜ਼ ਨੂੰ ਇੱਕ ਐਸੇ ਨਜ਼ਰੀਏ ਨਾਲ ਵੇਖੀਏ ਵੀ ਸਾਡੇ ਮਨ ਵਿੱਚ ਸਕਾਰਾਤਮਕਤਾ, ਪੋਜ਼ਿਟਿਵਨੈਸ ਆਏ ਤੇ ਬਾਣੀ ਪੜ੍ਹੀ ਹੈ। ਆਪਾਂ ਕਹਿੰਦੇ ਬਾਣੀ ਪੜ੍ਹਦੇ ਸਾਨੂੰ ਕੰਮ ਯਾਦ ਆ ਜਾਂਦੇ ਨੇ, ਆਮ ਕਹਿੰਦੇ ਬਾਣੀ ਪੜ੍ਹਦੇ ਸਾਨੂੰ ਯਾਦ ਆ ਜਾਂਦਾ ਫਲਾਣਾ ਕੰਮ ਕਰਨਾ ਹੈ। ਤੇ ਤੁਸੀਂ ਭਾਗਾਂ ਵਾਲੇ ਹੋ, ਰੱਬ ਤੁਹਾਨੂੰ ਸੰਕੇਤ ਕਰ ਰਿਹਾ ਹੈ ਵੀ ਤੁਸੀਂ ਆਪਣੇ ਕੰਮ ਕਾਜ ਵੀ ਕਰਨੇ ਨੇ, ਉਹ ਵੀ ਕਰੋ। ਤੁਸੀਂ ਭਾਗਾਂ ਵਾਲੇ। ਆਪਾਂ ਕਹਿੰਦੇ ਹਾਂ ਜੀ ਜੋ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਦੁੱਖ ਜ਼ਿਆਦਾ ਲੱਗਦਾ ਹੈ। ਤੁਸੀਂ ਭਾਗਾਂ ਵਾਲੇ ਹੋ, ਤੁਹਾਡੇ ਵੱਡੇ ਵੱਡੇ ਦੁੱਖ ਛੋਟੇ ਛੋਟੇ ਦੁੱਖਾਂ ਵਿੱਚ ਕੱਟੇ ਜਾ ਰਹੇ। ਆਮ ਤੁਸੀਂ ਵੇਖਿਆ ਹੋਏਗਾ ਜਪਜੀ ਸਾਹਿਬ ਵਿੱਚ ਐਸੀ ਸ਼ਕਤੀ ਹੈ, ਉਹ ਤੁਹਾਨੂੰ ਦੁੱਖ ਦਿੰਦਾ ਹੈ, ਪਰ ਉਹ ਉਹ ਦੁੱਖ ਹੁੰਦਾ ਜੋ ਵੱਡੇ ਨੂੰ ਕੱਟ ਕੇ ਛੋਟਾ ਬਣਾਇਆ ਜਾਂਦਾ ਹੈ। ਜਪਜੀ ਸਾਹਿਬ ਵਿੱਚ ਐਸੀ ਸ਼ਕਤੀ ਹੈ। ਆਮ ਆਪਾਂ ਸੁਣਿਆ ਜਦੋਂ ਸ਼ਹੀਦ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਉਹ ਜਪਜੀ ਸਾਹਿਬ ਦੀ ਬਾਣੀ ਪੜ੍ਹਿਆ ਕਰਦੇ ਸਨ। ਗੁਰੂ ਪਾਤਸ਼ਾਹ ਸਾਡੇ ਜੀਵਨ ਵਿੱਚ ਵੀ ਐਸਾ ਸਮਾਂ ਲਿਆਉਣ, ਸਾਡਾ ਜਪਜੀ ਸਾਹਿਬ ਪੜ੍ਹਿਆ ਸਫਲਾ। ਅਸੀਂ ਦੂਜੀ ਪੌੜੀ ਚੜ੍ਹੀ ਜੀ, ਬਾਣੀ ਪੜ੍ਹ ਲਈ। ਹੁਣ ਤੀਜੀ ਪੌੜੀ ਹੈ ਬਾਣੀ ਨੂੰ ਸਮਝਣਾ, ਬਾਣੀ ਦੇ ਅੱਖਰ ਅੱਖਰ ਨੂੰ ਸਮਝਣਾ। ਬਾਣੀ ਕਹਿੰਦੀ ਇੱਕ ਓੰਕਾਰ, ਮੈਂ ਇੱਕ ਬਣ ਕਰਕੇ ਵਿਖਾਉਣਾ ਹੈ। ਜਦੋਂ ਮੇਰੇ ਪਰਿਵਾਰ ਵਿੱਚ ਏਕਤਾ ਆ ਜਾਏਗੀ, ਨੂੰਹ ਸੱਸ ਵਿੱਚ ਪ੍ਰੇਮ ਹੋ ਜਾਏਗਾ। ਜਦੋਂ ਮੇਰੇ ਗਲੀ ਵਿੱਚ ਏਕਤਾ ਆ ਜਾਏਗੀ, ਛੋਟੀ ਛੋਟੀ ਚੀਜ਼ਾਂ ਪਿੱਛੇ ਲੜਾਈਆਂ ਨਹੀਂ ਹੋਣਗੀਆਂ। ਜਦੋਂ ਮੇਰੇ ਮੁਹੱਲੇ ਵਿੱਚ ਏਕਤਾ ਆ ਜਾਏਗੀ, ਪਾਣੀ ਦੇ ਪਾਈਪਾਂ ਪਿੱਛੇ ਅਸੀਂ ਨਹੀਂ ਲੜਾਂਗੇ। ਜਦੋਂ ਸਾਡੇ ਪਿੰਡ ਵਿੱਚ ਏਕਤਾ ਆ ਜਾਏਗੀ, ਸਾਡੇ ਵਿੱਚ ਲੜਾਈਆਂ ਖਤਮ ਹੋ ਜਾਣਗੀਆਂ। ਜਦੋਂ ਸਾਡੇ ਸਮਾਜ ਵਿੱਚ ਏਕਤਾ ਆ ਜਾਏਗੀ, ਸਾਡਾ ਸਮਾਜ ਧਰਮੀ ਸਮਾਜ ਬਣ ਜਾਏਗਾ। ਧਰਮੀ ਸਮਾਜ ਤਿਲਕ ਲਾ ਕਰਕੇ ਨਹੀਂ ਬਣਦਾ, ਧਰਮੀ ਸਮਾਜ ਕੇਸ ਦਾੜ੍ਹੇ ਰੱਖ ਕਰਕੇ ਨਹੀਂ ਬਣਦਾ, ਧਰਮੀ ਸਮਾਜ ਜੀਵਨ ਵਿੱਚ ਬਦਲਾਵ ਕਰ ਕਰਕੇ ਬਣਦਾ।
ਘਰ ਵਿੱਚ ਧਰਮ ਧਰਮ ਗੁਟਕਾ ਸਾਹਿਬ ਲਿਆ ਕਰਕੇ ਨਹੀਂ ਬਣਦਾ, ਘਰ ਵਿੱਚ ਧਰਮ ਪ੍ਰੇਮ ਲਿਆ ਕਰਕੇ ਬਣਦਾ ਹੈ। ਤੇ ਪ੍ਰੇਮ ਗੁਟਕਾ ਸਾਹਿਬ ਤੋਂ ਆਉਂਦਾ ਹੈ। ਆਪਣੇ ਘਰ ਵਿੱਚ ਗੁਟਕਾ ਸਾਹਿਬ ਹੈ, ਉਹਨੂੰ ਪੜ੍ਹੋ। ਜ਼ਰੂਰੀ ਨਹੀਂ ਅਸੀਂ ਢਾਈ ਢਾਈ ਘੰਟੇ ਬਹਿਣਾ ਹੈ। ਅਗਰ ਆਪਾਂ ਆਪਣੇ ਦਿਨ ਵਿੱਚ ਪੰਜ ਸੈਕਿੰਡ ਵੀ ਕੱਢ ਲਈਏ ਤਾਂ ਵੀ ਬਾਣੀ ਪੜ੍ਹ ਸਕਦੇ। ਤੁਸੀਂ ਰੋਜ਼ ਇੱਕ ਅੱਖਰ ਪੜ੍ਹੋ ਵੀ ਸਤਨਾਮ ਭਾਵ ਹੈ ਸੱਚਾ ਹੋਣਾ। ਸਤਨਾਮ ਭਾਵ ਹੈ ਸੱਚਾ ਹੋਣਾ। ਮੈਂ ਆਪਣੇ ਜੀਵਨ ਵਿੱਚ ਸੱਚ ਪੈਦਾ ਕਰਕੇ ਵਿਖਾਵਾਂਗਾ। ਇੰਨਾ ਕੁ ਸਮਾਂ ਪਕੜ, ਇੰਨਾ ਕੁ ਸਮਾਂ ਕੱਢੀਏ, ਬਾਣੀ ਨੂੰ ਪੜ੍ਹਿਆ ਹੈ, ਫਿਰ ਬਾਣੀ ਨੂੰ ਸਮਝੀਏ, ਬਾਣੀ ਕਹਿਣਾ ਕੀ ਚਾਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਲਿਖ ਰਹੇ ਨੇ ਕਰਤਾ ਪੁਰਖ ਤੋਂ ਭਾਵ ਕੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹ ਰਹੇ ਨੇ ਵੀ ਹਰਾਮ ਦੀ ਰੋਟੀ ਨਾ ਖਾਈਂ, ਹਮੇਸ਼ਾ ਕਿਰਤ ਕਰਦਾ ਰਹੀਂ। ਕਰਤਾ ਪੁਰਖ। ਗੁਰੂ ਨਾਨਕ ਸਾਹਿਬ ਮਹਾਰਾਜ ਲਿਖ ਰਹੇ ਨੇ ਨਿਰਭਉ, ਕਿਸੇ ਤੋਂ ਡਰੀਂ ਨਾ, ਨੈ ਭੈ ਮਾਨ, ਨੈ ਭੈ, ਨਾ ਭੈ ਕਾਹੂ ਕੋ ਦੇਤ ਹੈ, ਨੈ ਭੈ ਮਾਨਸ ਮਾਤ, ਨਾ ਭੈ ਕਿਸੇ ਨੂੰ ਦੇਣਾ ਹੈ ਤੇ ਨਾ ਕਿਸੇ ਦਾ ਮਾਣਨਾ ਹੈ। ਐਸਾ ਸਮਾਂ ਹੈ ਭਾਈ, ਬਾਣੀ ਨੂੰ ਇਸ ਤਰ੍ਹਾਂ ਪੜ੍ਹੀਏ। ਤੀਜੀ ਪੌੜੀ ਚੜ੍ਹੀ ਹੈ, ਬਾਣੀ ਆਪਾਂ ਸਮਝੀ ਹੈ। ਹੁਣ ਬਾਣੀ ਨੂੰ ਸਮਝਣ ਤੋਂ ਬਾਅਦ ਬਾਣੀ ਨੂੰ ਜੀਵਨ ਵਿੱਚ ਉਤਾਰਨ ਦੀ ਗੱਲ ਕਰੀਏ। ਹੁਣ ਬਾਣੀ ਨੂੰ ਸਮਝ ਲਿਆ ਵੀ ਸੱਚਾ ਹੋਣਾ ਬਾਣੀ ਕਹਿ ਰਹੀ ਹੈ। ਹੁਣ ਅਗਲਾ ਸਟੈਪ ਹੈ ਵੀ ਆਪਾਂ ਬਾਣੀ ਨੂੰ ਜੀਵਨ ਵਿੱਚ ਲਿਆਈਏ, ਸੱਚ ਬੋਲ ਕਰਕੇ ਵੀ ਵਿਖਾਈਏ। ਤੇ ਅਸਲੀਅਤ ਹੈ ਸੱਚ ਬੋਲਣਾ ਬਹੁਤ ਸੌਖਾ ਹੈ, ਸੱਚ ਬੋਲਣਾ ਔਖਾ ਨਹੀਂ। ਆਪਾਂ ਆਮ ਕਹਿੰਦੇ ਨਹੀਂ ਸੱਚ ਬੋਲਣਾ, ਸੱਚ ਬੋਲਣਾ ਦੁਨੀਆ ਦਾ ਸਭ ਤੋਂ ਸੌਖਾ ਕੰਮ ਹੈ, ਕਿਉਂਕਿ ਸੱਚ ਬੋਲਣ ਵਾਸਤੇ ਦਿਮਾਗ ਨੂੰ ਚਲਾਉਣਾ ਨਹੀਂ ਪੈਂਦਾ। ਝੂਠ ਬੋਲਣ ਵਾਸਤੇ ਦਿਮਾਗ ਨੂੰ ਚਲਾਉਣਾ ਪੈਂਦਾ, ਕੁਝ ਸੋਚਣਾ ਪੈਂਦਾ, ਕਹਾਣੀਆਂ ਬਣਾਉਣੀਆਂ ਪੈਂਦੀਆਂ। ਮੰਨੋ ਵੀ ਤੁਹਾਡੇ ਵਿੱਚੋਂ ਇੱਕ ਜਣੇ ਦੇ ਦਾਸ ਨੇ ਦਸ ਰੁਪਏ ਚੁਰਾ ਲਏ, ਦਾਸ ਨੇ ਤੁਹਾਡੇ ਵਿੱਚੋਂ ਇੱਕ ਜਣੇ ਦੇ ਦਸ ਰੁਪਏ ਚੁਰਾ ਲਏ, ਉਹਨਾਂ ਦਸਾਂ ਦੇ ਦਸਾਂ ਨੇ ਚਿਪਸ ਖਾ ਲਏ। ਤੁਸੀਂ ਮੈਨੂੰ ਪੁੱਛਿਆ ਵੀ ਭਾਈ ਸਾਹਿਬ ਮੇਰੇ ਦਸ ਰੁਪਏ ਇੱਥੇ ਪਏ ਸਨ, ਕਿੱਥੇ ਗਏ? ਦਾਸ ਨੇ ਜਵਾਬ ਦਿੱਤਾ ਵੀ ਮੈਨੂੰ ਪਤਾ ਨਹੀਂ। ਤੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਜਿਹੜੇ ਦਸ ਰੁਪਏ ਨੇ ਉਹ ਮੈਂ ਚੁਰਾਏ ਨੇ। ਤੁਸੀਂ ਜਾਓਗੇ ਮੇਰੀ ਮਾਤਾ ਜੀ ਨੂੰ ਦੱਸੋਗੇ ਵੀ ਇੱਕ ਤੇ ਤੁਹਾਡਾ ਮੁੰਡਾ ਚੋਰੀ ਕਰਦਾ ਹੈ, ਉਤੋਂ ਝੂਠ ਬੋਲਦਾ ਹੈ। ਇੱਕ ਤੇ ਤੁਹਾਡਾ ਮੁੰਡਾ ਚੋਰੀ ਕਰਦਾ, ਉਤੋਂ ਝੂਠ ਬੋਲਦਾ ਹੈ, ਤੇ ਮੇਰੀ ਮਾਂ ਮੇਰੀ ਪਰੇਡ ਲਾਏਗੀ। ਦੂਜੇ ਪਾਸੇ ਮੈਂ ਤੁਹਾਨੂੰ ਕਿਹਾ ਹੁੰਦਾ ਵੀ ਹੇ ਮੇਰੇ ਭਾਈ, ਹੇ ਮੇਰੀ ਭੈਣ, ਮੈਨੂੰ ਭੁੱਖ ਲੱਗੀ ਸੀ, ਮੈਂ ਤੁਹਾਡੇ ਦਸ ਰੁਪਏ ਲੈ ਕੇ ਚਿਪਸ ਖਾ ਲਏ ਨੇ। ਤੁਸੀਂ ਫਿਰ ਜਾ ਕੇ ਮੇਰੀ ਮਾਤਾ ਜੀ ਨੂੰ ਦੱਸਦੇ ਵੀ ਤੁਹਾਡੇ ਮੁੰਡੇ ਨੇ ਮੇਰੇ ਦਸ ਰੁਪਏ ਲੈ ਗਏ ਤੇ ਉਹਦੇ ਚਿਪਸ ਖਾ ਲਏ। ਮੇਰੀ ਮਾਂ ਮੈਨੂੰ ਕਦੀ ਕੁੱਟੇਗੀ ਨਹੀਂ, ਮੇਰੀ ਮਾਂ ਮੈਨੂੰ ਸਮਝਾਏਗੀ ਵੀ ਅਗਲੀ ਵਾਰੀ ਦਸ ਰੁਪਏ ਚਾਹੀਦੇ ਹੋਣ ਮੇਰੇ ਤੋਂ ਆ ਕਰਕੇ ਲੈ। ਇਹ ਫਰਕ ਹੈ।
ਸੱਚ ਬੋਲਣਾ ਅਸਲੀਅਤ ਵਿੱਚ ਬਹੁਤ ਸੌਖਾ ਹੈ। ਸੱਚ ਦੁਨੀਆ ਨੂੰ ਬਚਾਉਣ ਦਾ ਤਰੀਕਾ ਹੈ। ਹੁਣ ਆਪਾਂ ਬਾਣੀ ਨੂੰ ਪੜ੍ਹਿਆ ਹੈ, ਬਾਣੀ ਨੂੰ ਸਮਝਿਆ ਹੈ, ਬਾਣੀ ਨੂੰ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਚੌਥੀ ਪੌੜੀ ਚੜ੍ਹ ਲਈ। ਪੰਜਵੀਂ ਪੌੜੀ ਹੈ ਬਾਣੀ ਬਣ ਕਰਕੇ ਬਹਿ ਜਾਣਾ। ਬਾਣੀ ਬਣ ਕਰਕੇ ਬਹਿ ਜਾਣਾ। ਪੁਰਾਤਨ ਸਿੰਘਾਂ ਨੂੰ ਅਗਰ ਵੇਖੋ, ਕਈ ਸਿੰਘ ਅਸੀਂ ਅੱਜ ਆਪਣੀ ਅੱਖਾਂ ਨਾਲ ਦਰਸ਼ਨ ਕੀਤੇ ਨੇ ਜਿਨ੍ਹਾਂ ਦੇ ਮੁਖਾਰਬਿੰਦ ਤੋਂ ਸਿਰਫ ਬਾਣੀ ਨਿਕਲਦੀ ਹੈ। ਕਈ ਸਿੰਘ ਅਸੀਂ ਆਪ ਦਰਸ਼ਨ ਕੀਤੇ ਨੇ ਜਿਨ੍ਹਾਂ ਦੇ ਮੁਖਾਰਬਿੰਦ ਤੋਂ ਸਿਰਫ ਗੁਰਮਤਿ ਦੀਆਂ ਵਿਚਾਰਾਂ ਨਿਕਲਦੀਆਂ, ਪਰ ਅਫਸੋਸ ਹੈ ਮੇਰੇ ਵਰਗਿਆਂ ਦੇ ਮੁਖਾਰਬਿੰਦਾਂ ਤੋਂ ਚੁਗਲੀਆਂ ਨਿਕਲਦੀਆਂ। ਜਦੋਂ ਆਪਾਂ ਬਾਣੀ ਪੜ੍ਹ ਲਈ, ਬਾਣੀ ਨੂੰ ਸਮਝ ਲਿਆ, ਬਾਣੀ ਨੂੰ ਜੀਵਨ ਵਿੱਚ ਲਾਗੂ ਵੀ ਕਰ ਲਿਆ, ਹੁਣ ਬਾਣੀ ਬਣ ਕਰਕੇ ਵਿਖਾਓ। ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਕਿਹਾ ਸਫਲਾ ਹੋ ਜਾਏਗਾ। ਖਾਲਸਾ ਮੇਰੋ ਖੁਦ ਖੁਦਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਅਗਰ ਤੁਸੀਂ ਆਪਣਾ ਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਬਣਾਉਣਾ ਚਾਹੁੰਦੇ ਹੋ, ਸਾਡੇ ਸਾਰੇ ਚਾਹੁੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਨੂੰ ਦਰਸ਼ਨ ਹੋਣ, ਤੇ ਦਰਸ਼ਨ ਬਾਣੀ ਵਿੱਚੋਂ ਹੋਣਗੇ। ਆਪਾਂ ਚਾਹੁੰਦੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਨੂੰ ਦਰਸ਼ਨ ਹੋਣ, ਦਰਸ਼ਨ ਸਿਰਫ ਬਾਣੀ ਵਿੱਚ ਹੋਣਗੇ। ਤੁਸੀਂ ਇੱਥੇ ਆਉਂਦੇ ਹੋ, ਰੁਮਾਲਾ ਸਾਹਿਬ ਨੂੰ ਚੱਕਿਆ ਕਰੋ, ਆਪ ਜੀ ਮਰਿਆਦਾ ਨੂੰ ਸਮਝੋ। ਕੋਈ ਕਠਿਨ ਨਹੀਂ ਮਰਿਆਦਾ, ਕੋਈ ਮਰਿਆਦਾ ਤੁਹਾਨੂੰ ਸੌਖਾ ਬਣਾਉਣ ਵਾਸਤੇ ਬਣਾਈ ਗਈ ਹੈ, ਮਰਿਆਦਾ ਬਾਣੀ ਨੂੰ ਔਖਾ ਬਣਾਉਣ ਵਾਸਤੇ ਨਹੀਂ ਬਣਾਈ ਗਈ। ਬੜੇ ਹੀ ਪ੍ਰੇਮ ਦੇ ਨਾਲ ਰੁਮਾਲਾ ਸਾਹਿਬ ਚੁੱਕ ਕਰਕੇ ਬਾਣੀ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ। ਸਾਡੇ ਨਾਲ ਦਿੱਲੀ ਦੀ ਇੱਕ ਸੰਗਤ ਦੇ ਵਿਚਾਰ ਹੋਏ ਸਨ। ਬੀਬੀ ਜੀ ਦੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀ ਤੇ ਦਾਸ ਉਹਨਾਂ ਦੇ ਘਰ ਗਏ ਤੇ ਉਹਨਾਂ ਦੀ ਵਿਚਾਰ ਹੋਈ ਵੀ ਉਹ ਨਾ ਸਹਿਜ ਪਾਠ ਕਰ ਰਹੇ ਨੇ। ਕੀ ਕਰ ਰਹੇ ਨੇ ਜੀ? ਸਹਿਜ ਪਾਠ ਕਰ ਰਹੇ ਨੇ। ਦਾਸ ਉਹਨਾਂ ਦੇ ਉਸ ਪਾਵਨ ਕਮਰੇ ਵਿੱਚ, ਉਸ ਪਾਵਨ ਦਰਬਾਰ ਵਿੱਚ ਗਿਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਪ੍ਰਕਾਸ਼ਮਾਨ ਸੀ। ਬੀਬੀ ਜੀ ਕੀ ਕਰ ਰਹੇ ਸਨ? ਉਹਨਾਂ ਦੇ ਹੱਥ ਵਿੱਚ ਇੱਕ ਰੁਮਾਲ ਸੀ। ਉਹਨਾਂ ਨੇ ਰੁਮਾਲਾ ਸਾਹਿਬ ਨੂੰ ਚੁੱਕਿਆ, ਰੁਮਾਲ ਦੇ ਨਾਲ ਬੜੇ ਹੀ ਪ੍ਰੇਮ ਦੇ ਨਾਲ ਅੰਗ ਨੂੰ ਸਾਫ਼ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਤੇ ਉਸ ਅੰਗ ਨੂੰ ਦੋ ਸੈਕਿੰਡ ਵਾਸਤੇ ਨਿਹਾਰਿਆ ਤੇ ਪਲਟ ਦਿੱਤਾ। ਅਗਲਾ ਅੰਗ ਸਾਫ਼ ਕੀਤਾ, ਦੋ ਸੈਕਿੰਡ ਵਾਸਤੇ ਨਿਹਾਰਿਆ ਤੇ ਪਲਟ ਦਿੱਤਾ। ਅਸੀਂ ਨਾ ਬੜੇ ਹੰਕਾਰ ਵਿੱਚ ਆ ਜਾਂਦੇ ਹਾਂ ਵੀ ਮੈਨੂੰ ਤਾਂ ਪਤਾ ਨਹੀਂ ਕੀ ਕੁਛ ਆਉਂਦਾ ਹੈ। ਅਸੀਂ ਬੜੇ ਹੰਕਾਰ ਵਿੱਚ ਆ ਜਾਂਦੇ ਹਾਂ, ਮੈਨੂੰ ਪਤਾ ਨਹੀਂ ਕੀ ਕੁਛ ਆਉਂਦਾ ਹੈ। ਦਾਸ ਨੇ ਉਹਨਾਂ ਨੂੰ ਪੁੱਛ ਲਿਆ ਵੀ ਇਹ ਕਿਹਦੀ ਸਹਿਜ ਪਾਠ ਹੋ ਰਿਹਾ ਵੀ ਤੁਸੀਂ ਦੋ ਸੈਕਿੰਡ ਵਿੱਚ ਅੰਗ ਅਗਲਾ ਪਲਟ ਲੈਂਦੇ ਹੋ। ਕਹਿੰਦੇ ਵੀਰ ਜੀ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਪੜ੍ਹਨਾ ਲਿਖਣਾ ਨਹੀਂ ਜਾਣਦੀ, ਮੈਂ ਸਿਰਫ ਗੁਰੂ ਸਾਹਿਬ ਦੇ ਦਰਸ਼ਨ ਹੀ ਕਰ ਲੈਂਦੀ।
ਮੈਂ ਪੜ੍ਹਨਾ ਲਿਖਣਾ ਨਹੀਂ ਜਾਣਦੀ, ਮੈਂ ਸਿਰਫ ਗੁਰੂ ਸਾਹਿਬ ਦੇ ਦਰਸ਼ਨ ਹੀ ਕਰ ਲੈਂਦੀ ਆ। ਵੇਖੋ ਕਿੱਡਾ ਮਹਾਨ ਹੈ। ਦਾਸ ਨੂੰ ਆਪਣੇ ਅੰਦਰੋਂ ਬੜਾ ਨੀਵਾਂ ਲੱਗਿਆ ਵੀ ਅਸੀਂ ਕੀ ਸੋਚ ਰਹੇ ਹਾਂ ਤੇ ਅਸਲੀਅਤ ਕੀ ਹੈ, ਕਿੰਨਾ ਪ੍ਰੇਮ ਹੈ। ਕਈ ਐਸੇ ਲੋਕ ਨੇ, ਅਸੀਂ ਆਪ ਦਰਸ਼ਨ ਕੀਤੇ ਨੇ, ਵੀਰ ਸਤਨਾਮ ਸਿੰਘ ਜੀ ਹੈਗੇ ਨੇ, ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦੇ ਨੇਤਰਾਂ ਵਿੱਚ ਰੋਸ਼ਨੀ ਨਹੀਂ। ਉਹਨਾਂ ਨਾਲ ਕਈ ਵਾਰ ਦਾਸ ਨੇ ਵਿਚਾਰ ਕੀਤੀ ਹੈ, ਕਹਿੰਦੇ ਮੈਂ ਬਾਣੀ ਪੜ੍ਹ ਤਾਂ ਲੈਣਾ, ਮੈਨੂੰ ਕੰਠ ਹੈ, ਪਰ ਮੇਰੇ ਮਨ ਵਿੱਚ ਦੁਨੀਆ ਦੀ ਇੱਕੋ ਇੱਕ ਸ਼ੰਕਾ, ਇੱਕੋ ਇੱਕ ਰੋਗ ਜੋ ਮੈਨੂੰ ਖਾ ਜਾਏਗਾ, ਮੈਂ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਰ ਸਕਦਾ। ਐਸੇ ਮਹਾਨ ਲੋਕ। ਆਪਾਂ ਆਪਣੇ ਜੀਵਨ ਨੂੰ ਬਾਣੀ ਦੇ ਨਾਲ ਜੋੜ ਲਈਏ, ਬਾਣੀ ਬਣਾ ਲਈਏ ਤੇ ਗੁਰੂ ਵਰਗੇ ਬਣ ਜਾਵਾਂਗੇ। ਅੱਜ ਗੁਰੂ ਨਾਨਕ ਨੂੰ ਮੰਨਦੇ ਹੋ, ਗੁਰੂ ਨਾਨਕ ਦੀਆਂ ਮੰਨੋ, ਗੁਰੂ ਨਾਨਕ ਬਣ ਕਰਕੇ ਵਿਖਾਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਜੀਵਨ ਵਿੱਚ ਕੀ ਕੁਛ ਕੀਤਾ ਹੈ, ਅੱਖਾਂ ਤ੍ਰਿਪਤ ਹੋ ਗਈਆਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ। ਆਪ ਜੀ ਸਾਹਮਣੇ ਪੈਂਤੀ ਮਹਾਂਪੁਰਖ ਬੈਠੇ, ਇਹਨਾਂ ਪੈਂਤੀ ਮਹਾਂਪੁਰਖਾਂ ਦੇ ਦਰਸ਼ਨ ਕਰੋ। ਗੁਰੂ ਘਰ ਵੱਖਰੇ ਨਹੀਂ, ਹਾਂ ਇਤਿਹਾਸਕ ਸਥਾਨਾਂ ਉੱਤੇ ਜਾਣਾ ਚਾਹੀਦਾ ਹੈ, ਪਰ ਉੱਥੇ ਗੁਰੂ ਸਾਹਿਬ ਦਾ ਕੋਈ ਵੱਖਰਾ ਪ੍ਰਕਾਸ਼ ਨਹੀਂ। ਇੱਥੇ ਵੀ ਉਹੀ ਪੈਂਤੀ ਮਹਾਂਪੁਰਖ ਨੇ, ਉੱਥੇ ਵੀ ਉਹੀ ਪੈਂਤੀ ਮਹਾਂਪੁਰਖ ਨੇ। ਬੜੇ ਹੀ ਪ੍ਰੇਮ ਦੇ ਨਾਲ ਆਖੋ ਵਾਹਿਗੁਰੂ ਵਾਹਿਗੁਰੂ ਜੀ। ਬੜੇ ਹੀ ਪ੍ਰੇਮ ਦੇ ਨਾਲ ਜੁੜ ਕਰਕੇ ਬੈਠੇ ਹੋ। ਇੱਕ ਛੋਟੀ ਜਿਹੀ ਬੇਨਤੀ ਦਾਸ ਨੇ ਆਪ ਜੀ ਨੂੰ ਕਰਨੀ ਹੈ। ਦਾਸ ਤੇ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਨੇ ਇੱਕ ਮਤਾ ਪਾਇਆ ਹੈ ਕਿ ਹਰ ਐਤਵਾਰ ਨੂੰ ਇਸ ਅਸਥਾਨ ਉੱਤੇ, ਜੋ ਕਿ ਸ਼ਾਮਾਂ ਦਾ ਦੀਵਾਨ ਲੱਗਦਾ ਹੈ, ਸੱਤ ਵਜੇ ਦੀਵਾਨ ਦੀ ਆਰੰਭਤਾ ਹੁੰਦੀ ਹੈ ਰੋਜ਼ ਰਹਿਰਾਸ ਸਾਹਿਬ ਜੀ ਦੀ। ਤੇ ਅਸੀਂ ਮਤਾ ਪਾਇਆ ਹੈ ਵੀ ਸੰਗਤ ਦਾ ਬਹੁਤ ਪ੍ਰੇਮ ਹੈ ਗੁਰਮਤਿ ਦੇ ਨਾਲ, ਹਰ ਐਤਵਾਰ ਨੂੰ ਦੀਵਾਨ ਛੇ ਵਜੇ ਸ਼ੁਰੂ ਹੋਇਆ ਕਰੇਗਾ। ਛੇ ਤੋਂ ਲੈ ਕਰਕੇ ਸਾਢੇ ਛੇ ਵਜੇ ਤੱਕ ਕੀਰਤਨ ਦਰਬਾਰ ਸਜਿਆ ਕਰੇਗਾ। ਛੋਟੇ ਭੁਝੰਗੀਆਂ ਵੱਲੋਂ, ਬੱਚੀਆਂ ਵੱਲੋਂ ਕੀਰਤਨ ਕੀਤਾ ਜਾਏਗਾ। ਸਾਢੇ ਛੇ ਤੋਂ ਲੈ ਕਰਕੇ ਸੱਤ ਵਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਕਥਾ, ਲੜੀਵਾਰ ਵਿਆਖਿਆ ਜੋ ਕਿ ਦਾਸ ਵੱਲੋਂ ਕੀਤੀ ਜਾਏਗੀ, ਜਿਹਦੇ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਬਾਣੀ ਸਾਨੂੰ ਕੀ ਕਹਿਣਾ ਚਾਹੁੰਦੀ ਹੈ, ਅਸੀਂ ਬਾਣੀ ਨੂੰ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਲਾਗੂ ਕਰ ਸਕਦੇ ਹਾਂ। ਤੇ ਬੜੇ ਹੀ ਸਰਲ ਸ਼ਬਦਾਂ ਵਿੱਚ ਵੀ ਅਗਰ ਇੱਕ ਪੰਜ ਸਾਲ ਦਾ ਬੱਚਾ ਵੀ ਆ ਕਰਕੇ ਬੈਠੇ, ਉਹਨੂੰ ਵੀ ਬਾਣੀ ਦੀ ਸਮਝ ਆਏਗੀ। ਇੰਨੇ ਸਰਲ ਸ਼ਬਦਾਂ ਵਿੱਚ ਬਾਣੀ ਦੀ ਵਿਚਾਰ ਕੀਤੀ ਜਾਏਗੀ। ਆਪ ਜੀ ਨੂੰ ਬੇਨਤੀ ਹੈ, ਆਪ ਜੀ ਹਰ ਐਤਵਾਰ ਪਹੁੰਚਣ ਦੀ ਕਿਰਪਾਲਤਾ ਕਰਨਾ। ਇਸ ਐਤਵਾਰ ਨੂੰ ਆਰੰਭਤਾ ਹੋਏਗੀ। ਪਹਿਲਾਂ ਅਰਦਾਸਾ ਕੀਤਾ ਜਾਏਗਾ ਵੀ ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਸਮਾਗਮ ਜੀਵਨ ਭਰ ਚੱਲਦੇ ਰਹਿਣ, ਇਸ ਤਰ੍ਹਾਂ ਹੀ ਹੋਰ ਉਪਰਾਲੇ ਹੋਣ। ਲਗਭਗ ਪੌਣੇ ਕੁ ਛੇ ਵਜੇ ਅਰਦਾਸਾ ਕੀਤਾ ਜਾਏਗਾ ਕਿ ਛੇ ਵਜੇ ਦੀਵਾਨ ਦੀ ਆਰੰਭਤਾ ਹੋ ਸਕੇ। ਆਪ ਜੀ ਨੂੰ ਬੇਨਤੀ ਹੱਥ ਜੋੜ ਕੇ ਹੈ, ਆਪ ਜੀ ਦਰਬਾਰ ਸਾਹਿਬ ਪਹੁੰਚਣਾ ਤੇ ਕੀਰਤਨ ਤੇ ਕਥਾ ਦਾ ਆਨੰਦ ਮਾਣਨਾ। ਹਰ ਐਤਵਾਰ ਨੂੰ ਇਹ ਚੱਲਿਆ ਕਰੇਗਾ। ਕਈ ਹੋ ਸਕਦਾ ਹੈ ਅੱਗੇ ਪਿੱਛੇ ਜਾਣਾ ਪੈ ਜਾਏ, ਫਿਰ ਕਿਸੇ ਹੋਰ ਦੀ ਡਿਊਟੀ ਲਗਾ ਦਿੱਤੀ ਜਾਏਗੀ, ਉਹ ਕਥਾ ਜਾਂ ਕੀਰਤਨ ਕਰਿਆ ਕਰਨਗੇ, ਪਰ ਜੋ ਦੀਵਾਨ ਹੈ ਹਰ ਐਤਵਾਰ ਨੂੰ ਜ਼ਰੂਰ ਸਜਾਇਆ ਜਾਏਗਾ। ਇਹ ਦਾਸ ਤੇ ਬਾਬਾ ਬਲਵਿੰਦਰ ਸਿੰਘ ਜੀ ਦੀ ਬੇਨਤੀ ਆਪ ਜੀ ਨੂੰ ਹੈ, ਆਪ ਜੀ ਗੁਰੂ ਘਰ ਜ਼ਰੂਰ ਪਹੁੰਚਣਾ। ਹੁਣ ਅਸੀਂ ਵਿਚਾਰਾਂ ਦੀ ਸਾਂਝ ਪਾਈ ਹੈ, ਆਪ ਜੀ ਇੱਥੇ ਬੈਠੇ ਹੋ, ਦਾਸ ਇੱਥੇ ਆਏ ਹਨ ਤੇ ਦਾਸ ਦਾ ਆਇਆ ਸਫਲਾ ਕਰਿਆ ਜੇ ਬਾਣੀ ਪੜ੍ਹਨੀ ਸ਼ੁਰੂ ਕਰੋ। ਬਾਣੀ ਦਾ ਅੱਖਰ ਅੱਖਰ ਪੜ੍ਹੋ, ਅੱਖਰ ਅੱਖਰ ਸਮਝੋ ਤੇ ਜੀਵਨ ਵਿੱਚ ਲਾਗੂ ਕਰੋ। ਆ ਝੋਲੀ ਅੱਡ ਕੇ ਬੇਨਤੀ ਹੈ, ਬਾਣੀ ਬਹੁਤ ਅਮੋਲਕ ਹੈ। ਸਾਨੂੰ ਇੰਨਾ ਵੱਡਾ ਜੀਵਨ ਮਿਲਿਆ ਨਾ ਵੀ ਅਸੀਂ ਆਪਣੇ ਜੀਵਨ ਵਿੱਚ ਬਹੁਤ ਕੁਝ ਕਰ ਸਕਦੇ ਹਾਂ। ਆਪਣੇ ਜੀਵਨ ਨੂੰ ਵਿਅਰਥਾ ਨਾ ਕਰੋ। ਜੀਵਨ ਮਹਾਨ ਹੈ, ਤੁਹਾਨੂੰ ਮਹਾਨਤਾ ਦੇ ਵੱਲ ਲੈ ਕੇ ਜਾ ਸਕਦਾ ਹੈ। ਇੱਕ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ, ਕਹਿੰਦਾ ਕੋਈ ਰੋਂਦਾ ਮਰ ਗਿਆ ਰੋਟੀ ਤੋਂ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ, ਕੋਈ ਪਲਿਆ ਨਾਜ ਨਖਰਿਆਂ ਨਾਲ, ਕੋਈ ਗਰਮ ਰੇਤ ਤੇ ਥਲ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਸਲੇ ਹੱਲ ਚੱਲਿਆ। ਗੁਲਾਮ ਫਰੀਦਾ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ ਏ, ਕੋਈ ਅੱਜ ਚੱਲਿਆ ਕੋਈ ਕੱਲ ਚੱਲਿਆ, ਆਪਾਂ ਸਾਰਿਆਂ ਨੇ ਇੱਕ ਦਿਨ ਤੁਰ ਜਾਣਾ। ਹਮ ਆਦਮੀ ਹੈ ਏਕਦਮੀ, ਇੱਕ ਦਮ ਦਾ ਭਰੋਸਾ ਨਹੀਂ, ਪਰ ਉਸ ਦਮ ਦਮ ਨੂੰ, ਸਵਾਸ ਸਵਾਸ ਨੂੰ ਸਫਲਾ ਕਰੀਏ। ਆਪਾਂ ਵਾਹਿਗੁਰੂ ਆਖੀਏ, ਰਾਮ ਆਖੀਏ, ਅੱਲਾ ਆਖੀਏ, ਗੋਡ ਆਖੀਏ, ਉਹ ਇੱਕ ਗੱਲ ਵੱਖਰੀ ਹੈ, ਪਰ ਪ੍ਰੇਮ ਦੇ ਨਾਲ ਹਰ ਇੱਕ ਧਰਮ ਦਾ ਹਰ ਇੱਕ ਗ੍ਰੰਥ ਸਾਨੂੰ ਰੱਬ ਦੇ ਨਾਲ ਜੋੜਦਾ ਹੈ। ਉਸ ਰੱਬ ਦੇ ਨਾਲ ਜੁੜਨ ਦੀ ਗੱਲ ਕਰੀਏ, ਉਸ ਪਰਮਾਤਮਾ ਵਰਗੇ ਬਣ ਕਰਕੇ ਵਿਖਾਈਏ। ਐਨੀ ਕੁ ਬੇਨਤੀਆਂ ਪ੍ਰਵਾਨ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਅਗਰ ਬਾਣੀ ਪੜ੍ਹਨ ਦਾ ਪ੍ਰਣ ਕਰਦੇ ਹੋ ਤੇ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ, ਗੱਜ ਕਰਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।